ਰੋਟੀ ਪਾਣੀ ਉਹ ਮਾਮੀ ਚਿਸ਼ਤੀ ਸਾਨੂੰ ਦਿੰਦਾ ਰਿਹਾ। ਅੱਠ ਦਿਹਾੜੇ ਉਹ ਸਾਨੂੰ ਰੱਖਾ। ਉਸ ਆਖਿਆ ਆਪੇ ਪਕਾਓ ਤੇ ਆਪੇ ਖਾਓ। ਤੇ ਉਸ ਉਸ ਆਖਿਆ ਬਈ ਸੁਨਾਰਿਆ ਸੱਟ ਦੇ ਮਾਲ। ਉਹਨਾਂ ਇੱਤਾ ਸੋਨਾ ਦੇ ਦਿੱਤਾ ਤੇ ਇੱਕ ਛੋਰੀ ਦੇ ਨੱਕ ਤੇ ਕੋਕਾ।
ਹੂੰ।
ਤੇ ਅਗਾਂਹ ਗਿਆ ਉਸ ਕੋਲ, ਆਪਣੇ ਉਹ ਨਾਈ ਕੋਲ, ਅਕਬਰ ਕੋਲ। ਆਂਦਾ, ਯਾਰ ਮੇਰੇ ਕੋਲ ਬੁੱਢੀਆਂ ਦਾ ਸਾਥ ਹੈ, ਮੈਨੂੰ ਜਥੇ ਚ ਅਪੜਾ। ਮਤਲਬ ਦੋ ਪੀਪੇ ਭਰੇ ਹੋਇਆ।
ਚਾਂਦੀ ਦੇ ਸਿੱਕਿਆਂ ਦੇ?
ਹਾਂ, ਸਿੱਕਿਆਂ ਦੇ ਵਿੱਚ।
ਹਾਂਜੀ।
ਉਸ ਚਾਂਦੀ ਦੇ ਹੀ ਹੁੰਦੇ ਆ।
ਦਿਲ ਕਰਦਾ ਵੀ ਉਹ ਆਪਦਾ ਪਿੰਡ ਫਿਰ ਦੇਖ ਲਾਂ?
ਹਾਂ, ਦਿਲ ਤੇ ਕਰਦਾ ਹੈ, ਦਿਲ ਕਰਦਾ।
ਗੋਦਾ ਰਾਮ ਜੀ।
ਹਾਂਜੀ।
ਬਾਪੂ ਜੀ, ਤੁਹਾਡਾ ਪਿੱਛੇ ਪਿੰਡ ਕਿਹੜਾ ਸੀਗਾ?
ਕਲਿਆਣਾ ਜੀ।
ਕਲਿਆਣਾ?
ਹਾਂ।
ਅਮਰ ਸਿੰਘ ਕਲਿਆਣੇ ਵਾਲਾ ਪਿੰਡ?
ਹਾਂ, ਅਮਰ ਸਿੰਘ ਕਲਿਆਣਾ।
ਉਹੀ ਪਿੰਡ ਸੀਗਾ।
ਹਾਂ।
ਤੇ ਜਦੋਂ ਵੰਡ ਹੋ ਗਈ, ਤੁਹਾਡੀ ਉਮਰ ਕਿੰਨੀ ਕੁ ਹੈਗੀ ਸੀ ਉਦੋਂ?
ਹਾਂ। ਅਠਾਰਾਂ ਉੱਨੀ ਸਾਲ ਦੀ ਆਈ ਉਮਰ।
ਅੱਛਾ, ਪੂਰਾ ਮਤਲਬ ਜਵਾਨੀ ਚ ਹੈਗੇ ਸੀ?
ਪੂਰਾ, ਪੂਰਾ।
ਪਿੰਡ ਯਾਦ ਹੋਣਾ, ਕਿਸ ਤਰ੍ਹਾਂ ਦਾ ਹੈਗਾ ਸੀ?
ਵਧੀਆ ਪਿੰਡ ਆ।
ਵਧੀਆ ਪਿੰਡ ਸੀਗਾ?
ਹਾਂ, ਵਧੀਆ।
ਕੀ ਕੀ ਬਣਿਆ ਹੋਇਆ ਸੀ ਪਿੰਡ ਦੇ ਵਿੱਚ?
ਪਿੰਡ ਵਿੱਚ ਸਕੂਲ ਵੀ ਆ।
ਹਾਂਜੀ।
ਤੇ ਮੰਦਰ ਵੀ ਆ।
ਅੱਛਾ।
ਤੇ ਗੁਰਦੁਆਰਾ ਵੀ ਆ।
ਹਾਂ।
ਤੇ ਬਸ ਇਹ ਚੀਜ਼ਾਂ।
ਮਸਜਿਦ ਵੀ ਹੈਗੀ ਸੀ?
ਹਾਂ।
ਮਸਜਿਦ?
ਹਾਂ, ਮਸਜਿਦ ਵੀ, ਮਸਜਿਦ ਹੀ ਹੈਗੀ।
ਮਤਲਬ ਕਿ ਸਾਰਾ ਸਾਂਝਾ ਪਿੰਡ ਹੈਗਾ?
ਸਾਂਝਾ, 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 ਬੜਾ ਵਧੀਆ, ਬੜੇ ਵਸਦੇ ਆ।
ਤੇ ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਹੁੰਦੇ ਸੀ?
ਹੋਰ ਵਧੀਆ ਰਹਿੰਦੇ ਆ।
ਉਹਨਾਂ ਨਾਲ ਤੁਹਾਡਾ ਵਿਹਾਰ ਕਿਵੇਂ ਸੀਗਾ?
ਪਰ ਵਿਹਾਰ ਠੀਕ ਹੀ ਆ, ਮਤਲਬ ਵਧੀਆ ਵਿਹਾਰ ਆ।
ਆਣ ਜਾਣ?
ਹਾਂ, ਆਣ ਜਾਣ ਨੂੰ ਕੋਈ।
ਵਿਆਹ ਸ਼ਾਦੀ ਤੇ?
ਹਾਂ, ਬਿਲਕੁਲ, ਆਉਂਦੇ ਜਾਂਦੇ ਆ ਵਿਆਹ।
ਅੱਛਾ ਬਾਪੂ, ਜਦੋਂ ਵੰਡ ਹੋਈ ਹੈ, ਤੁਹਾਨੂੰ ਕਿਹਨੇ ਦੱਸਿਆ ਸੀ ਵੀ ਵੰਡ ਹੋ ਗਈ, ਹੁਣ ਤਾਂ ਜਾਣਾ ਪੈਣਾ?
ਹਾਂ। ਸਾਨੂੰ ਬ- ਲੋਕ ਨਿਕਲ ਗਏ ਜਿਹੜੇ ਸਿਆਣੇ ਆ, ਸਾਡੇ ਵਰਗੇ ਕਮਲੇ ਉੱਥੇ ਰਹਿ ਗਏ, ਸਾਨੂੰ ਪਤਾ ਹੀ ਨਾ ਲੱਗਾ।
ਪਤਾ ਨਹੀਂ ਲੱਗਿਆ?
ਪਤਾ ਨਹੀਂ ਲੱਗਾ।
ਫਿਰ ਤੁਸੀਂ ਕਿਸ ਪਾਸੇ ਗਏ, ਕਦੋਂ ਨਿਕਲੇ ਉੱਥੋਂ?
ਉੱਥੋਂ ਅਸੀਂ ਮੁੜ, ਸਾਡਾ ਮੂੰਹ ਹੀ ਪਰਾਂ ਨੂੰ ਹੋ ਗਿਆ। ਅਸੀਂ ਮੁੜ ਮਾਮੀ ਚਿਸ਼ਤੀ ਕੋਲ ਰਹੇ, ਉਹਨੇ ਸਾਨੂੰ ਬਚਾਇਆ।
ਮਾਮੀ ਚਿਸ਼ਤੀ?
ਹਾਂ, ਮਾਮੀ ਚਿਸ਼ਤੀ ਉਹਦੇ ਨਾਂ ਸੀ।
ਅੱਛਾ ਜੀ।
ਉਹ ਸਾਨੂੰ ਬਚਾਇਆ। ਉਹ ਸਾਨੂੰ ਅੱਠ ਦਿਹਾੜੇ ਰੱਖਾ ਮੁੜ, ਤੇ ਅੱਠਾਂ ਦਿਨਾਂ ਤੋਂ ਬਾਅਦ ਮੁੜ ਉਸ ਆਖਿਆ ਵੀ ਤੁਸੀਂ ਝੰਡਾ ਲੈ ਆਓ ਪੀਰ ਅਸ਼ਕਰ ਅਲੀ ਦਾ, ਫਕੀਰ ਦਾ।
ਅੱਛਾ, ਬਾਬਾ ਫਰੀਦ ਜੀ ਦਾ?
ਹਾਂ, ਬਾਬਾ ਫਰੀਦ। ਅਸੀਂ ਮੁੜ ਉਹ ਲਿਆਂਦਾ, ਮੁੜ ਸਾਨੂੰ ਘਰੇ ਲੈ ਗਏ ਤੇ ਘਰ ਘੁਰ ਤਾਂ ਸਾਡੇ ਲੁੱਟੇ ਹੋਇਆ, ਸ਼ਾਇਦ ਹਾਈ ਕਾਈ ਨਹੀਂ। ਮੁੜ ਉੱਥੇ ਬੈਠੇ ਰਹੇ, ਫਿਰ ਪੋਹ ਚ ਅਸੀਂ ਆਏ ਮਤਲਬ।
ਅੱਛਾ।
ਬਹਾਦਰ ਦਾ ਰੌਲਾ ਤੇ ਪੋਹ ਚ ਆਏ ਅਸੀਂ।
ਤੇ ਤੁਸੀਂ ਦੱਸ ਰਹੇ ਹੋ ਕਿ ਸਾਨੂੰ ਕੁਝ ਲੋਕਾਂ ਨੇ ਘੇਰ ਵੀ ਲਿਆ ਸੀ।
ਹਾਂ, ਘੇਰ ਲਿਆ ਮਤਲਬ।
ਉਹ ਕੌਣ ਹੈਗੇ ਸੀ, ਕਿਵੇਂ ਘੇਰੇ ਗਏ ਤੁਸੀਂ?
ਉਹ ਮੁਸਲਮਾਨ ਹੈਗੇ ਆ, ਉਹਨਾਂ ਘੇਰਿਆ ਸੀ, ਜਿਹੜੇ ਲੁਟੇਰੇ ਪਾਰਟੀ ਆਈ ਨਾ।
ਲੁਟੇਰਾ ਪਾਰਟੀ ਸੀ?
ਹਾਂ, ਲੁਟੇਰਾ ਪਾਰਟੀ ਆਈ।
ਤੇ ਉਹ ਕਿੱਧਰ ਲੈ ਗਏ ਸੀ ਤੁਹਾਨੂੰ ਘੇਰ ਕੇ?
ਉਹ ਘੇਰ ਤੇ ਸਾਨੂੰ ਦਰਿਆ ਵਾਲੇ ਪਾਸੇ ਲੈ ਗਏ ਮਾਰਨ ਵਾਸਤੇ।
ਅੱਛਾ।
ਹਾਂ।
ਕਿੰਨੇ ਕੁ ਹੈਗੇ ਸੀ ਬੰਦੇ?
ਪੰਜ ਸੌ ਬੁੱਢੀ ਬੰਦਾ ਸੀ ਆਇਆ।
ਇੰਨਿਆਂ ਨੂੰ ਘੇਰ ਕੇ ਲੈ ਗਏ?
ਹਾਂ, ਇਹਨਾਂ ਨੂੰ ਘੇਰ ਤੇ ਮੁੜ ਆਪ ਸਰਕਾਰ ਉਹਨਾਂ ਦੀ ਆਈ, ਉਹਨਾਂ ਦੇ ਕੋਲ ਅਸਲੇ ਆਇਆ ਸੀ, ਹੱਥ ਰੱਖ ਸਕਣੇ ਅਸੀਂ।
ਅੱਛਾ।
ਹਾਂ।
ਉਹ ਲੈ ਗਏ, ਕੋਈ ਉਹਨਾਂ ਨੇ ਕੀ ਅਹ, ਕਿਵੇਂ ਕੀਤਾ ਫਿਰ ਉਹ ਘੇਰ ਕੇ? ਕੋਈ ਤੁਹਾਨੂੰ ਮਾਰ ਕੁੱਟ ਕੀਤੀ ਜਾਂ?
ਨਹੀਂ, ਮਾਰ ਕੁੱਟ ਕੋਈ ਨਹੀਂ, ਬਾਬੇ ਝੂਠ ਦੇ ਬਾਤ।
ਅੱਛਾ, ਕੋਈ ਰੋਟੀ ਪਾਣੀ ਦਿੱਤਾ?
ਹਾਂ, ਰੋਟੀ ਪਾਣੀ ਉਹ ਮਾਮੀ ਚਿਸ਼ਤੀ ਸਾਨੂੰ ਦਿੰਦਾ ਰਿਹਾ। ਅੱਠ ਦਿਹਾੜੇ ਉਹ ਸਾਨੂੰ ਰੱਖਾ। ਉਸ ਆਖਿਆ ਆਪੇ ਪਕਾਓ ਤੇ ਆਪੇ ਖਾਓ।
ਹਾਂ।
ਸਾਨੂੰ ਕੋਈ ਉਸ ਉਸ ਆਖਿਆ ਤੁਸੀਂ ਚਲਾ ਜਾਣਾ ਤੇ ਤੁਹਾਨੂੰ ਮੈਂ ਤਕਲੀਫ ਨਹੀਂ ਆਵਣ ਦਿੰਦਾ।
ਅੱਛਾ।
ਹਾਂ।
ਮਤਲਬ ਉਹ ਬੰਦਾ ਅ, ਬਹੁਤ ਵਧੀਆ ਸੀ?
ਹਾਂ, ਵਧੀਆ ਬੰਦਾ ਸੀ, ਚੰਗਾ ਬੰਦਾ ਸੀ।
ਚੰਗਾ ਬੰਦਾ ਹੈਗਾ ਸੀ।
ਹਾਂ।
ਤੁਸੀਂ ਉੱਥੋਂ ਨਿਕਲੇ ਕਿਵੇਂ ਫਿਰ?
ਫਿਰ ਸਾਡੇ ਜਿਹੜੇ ਬੰਦੇ ਅੱਗੇ ਲੱਗ ਗਏ ਆ, ਉਹਨਾਂ ਇੱਥੇ ਆ ਤੇ ਰੌਲਾ ਰਾਲਾ ਪਾਇਆ, ਸੋਨੀ ਵਕੀਲ ਨੇ, ਹੋਰ ਕਈ ਬੰਦੇ ਜਿਹੜੀ ਸਾਡੀ ਬਰਾਦਰੀ ਆਈ ਪਰ ਆਰਫ ਕੋਲ ਤਿਹੱਤਰ ਪੰਝੱਤਰ ਚੱਕ ਚ, ਉਹਨਾਂ ਆਖਿਆ ਵੀ ਸਾਡੀ ਪਰ- ਬਰਾਦਰੀ ਵੜੀ ਗਈ ਹੈ, ਸਾਡੇ ਬੰਦੇ ਕਢਾਓ, ਭਾਵੇਂ ਕਿਵੇਂ ਕਢਾਓ।
ਹਾਂਜੀ। ਹਾਂਜੀ। ਅੱਛਾ।
ਫਿਰ ਸਾਨੂੰ ਕੱਢ ਲਿਆਂਦਾ ਉਹਨਾਂ ਨੇ।
ਫਿਰ ਉੱਥੋਂ ਆਏ?
ਆ, ਫਿਰ ਅਸੀਂ
ਤੇ ਆਏ ਤੁਸੀਂ ਪੈਦਲ ਸੀਗੇ ਕਿ ਕਿਸੇ ਵਹੀਕਲ ਤੇ?
ਨਾ, ਪੈਦਲ ਆਇਆ ਸੀ।
ਪੈਦਲ ਆਏ ਜੀ?
ਆ, ਪੈਦਲ। ਸਾਡੇ ਨਾਲ ਗੋਰਖਾ ਮਿਲਟਰੀ ਹੁੰਦੀ ਹੈ।
ਹੂੰ।
ਜਿੱਥੇ ਰਾਤ ਪੈਂਦੀ ਹੈ ਉੱਥੇ ਅਸੀਂ ਬਹਿ ਜਾਂਦੇ ਆ ਤੇ ਵੱਡੇ ਮੋਟਰ ਪਾਉਂਦੇ ਆ।
ਕਿੱਥੇ ਪਈ ਸੀ ਰਾਤ ਤੁਹਾਨੂੰ?
ਸਾਨੂੰ ਰਾਤ ਇੱਕ ਵਾਰੀ ਤਾਂ ਪਈ ਸੀ ਵਰਸੀ ਹੈ, ਪਿੰਡ ਵਰਸੀ ਆ।
ਵਸੀਆਂ ਪਿੰਡ।
ਆ, ਤੇ ਮੋੜੋ ਆ ਪਈ ਸਾਨੂੰ ਅਗਾਂਹ ਆਪਣਾ ਆ ਪਾਕ ਪਤਨ ਕੋਲ।
ਪਾਕ ਪਤਨ।
ਹਾਂ।
ਅੱਛਾ।
ਫਿਰ ਮੁੜ ਇੱਕ ਪੀਰ ਗਣੀ ਹੈ ਇੱਥੇ, ਇੱਥੋਂ ਵਾਹਵਾ ਹੈਡ ਤੋਂ ਦੂਰ ਹੈ।
ਪੀਰ ਗਣੀ।
ਆ, ਪੀਰ ਗਣੀ ਹੈ, ਬੁਰਜ ਬਣਾ ਹੋਇਆ।
ਅੱਛਾ ਜੀ।
ਉੱਥੇ ਪਈ ਸੀ ਰਾਤ।
ਹੂੰ।
ਤੇ ਫਿਰ ਅਸੀਂ ਮੁੜ ਚੌਥੇ ਦਿਨ ਇੱਥੋਂ ਲੱਗਿਆ ਹੈਡ ਤੋਂ ਬਾਅਦ।
ਮਤਲਬ ਚਾਰ ਦਿਨ ਤੁਸੀਂ ਤੁਰ ਕੇ ਆਏ?
ਹਾਂ। ਹਾਂ, ਟੁਰ ਤੇ ਆਏ।
ਸਾਰੇ ਕਿੰਨਾ ਕੁ ਵੱਡਾ ਕਾਫਲਾ ਹੈਗਾ ਸੀ ਤੁਹਾਡਾ?
ਵਾਹਵਾ ਪੰਜ ਸੌ ਛੇ ਸੌ ਬੁੱਢੀ ਬੰਦਾ, ਹਾਂ। ਉਹ ਉਹ ਤਿੰਨ ਤਾਂ ਵਾਹਵਾ ਜੋੜ ਗਿਆ, ਸੱਤ ਅੱਠ ਨੌ ਸੌ ਬੰਦਾ ਬੁੱਢੀ ਜੋੜ ਗਿਆ।
ਅੱਛਾ। ਬਾਪੂ ਜੀ, ਤੁਸੀਂ ਦੱਸਦੇ ਜੇ ਵੀ ਉਸ ਟਾਈਮ ਤੇ ਮੇਰੀ ਅਠਾਰਾਂ ਕੁ ਸਾਲ ਦੇ ਲਗਭਗ ਉਮਰ ਸੀ।
ਹਾਂ।
ਤੇ ਮੁਸਲਿਮ ਭਾਈਚਾਰੇ ਦੇ ਜਿਹੜੇ ਯਾਰ ਦੋਸਤ ਹੋਣੇ ਆ ਤੁਹਾਡੇ?
ਹਾਂ, ਹੈਗਾ।
ਕੋਈ ਨਾਮ ਯਾਦ ਹੈਗਾ ਤੁਹਾਨੂੰ?
ਨਾਮ ਵੀ ਇੱਕ ਦਿਨ ਆਸ਼ੇ ਕੰਮ ਉਹ ਕਸਾਈ ਆ ਸ਼ੋਰ।
ਅੱਛਾ।
ਰਲ ਤੇ ਖੇਡਦੇ ਆ। ਤੇ ਇੱਕ ਨਾਂ ਹੋਰ ਉਹ ਨਾਈ ਆ, ਅਕਬਰ ਆ ਸੁਨਾ ਢੇਈ ਰਹਿੰਦਾ।
ਅੱਛਾ।
ਉਹ ਬੜਾ ਬੰਦਾ ਚੰਗਾ।
ਹਾਂ।
ਉਹ ਮਤਲਬ ਜਿਹੜਾ ਨਾ ਜਿਹਨੂੰ ਕਈ ਕੁਹਾੜੀ ਵੱਜ ਜਾਂਦੀ ਆ, ਇੱਕਾ ਪੱਟੀ ਲਾਉਂਦਾ, ਡਾਕਟਰੀ ਕਰਦਾ।
ਹੂੰ।
ਬਸ ਉਹ ਯਾਦ ਹੈ। ਹੋਰ ਹੀ ਕਈ ਯਾਦ ਤੇ ਹੋਸਨ, ਪਰ ਹੁਣ ਭੁੱਲੇ ਭੱਲੇ ਖੜੇ, ਵਾਹਵਾ ਚਿਰ ਹੋ ਗਿਆ।
ਅੱਛਾ।
ਹਾਂ।
ਤੇ ਅੱਗੇ ਜ਼ਮਾਨੇ ਦੇ ਵਿੱਚ ਨਾ ਬਾਪੂ ਜੀ ਚੋਰੀਆਂ ਬੜੀਆਂ ਹੁੰਦੀਆਂ ਸੀ।
ਹਾਂ, ਚੋਰੀਆਂ ਤਾਂ ਹੁੰਦੀਆਂ ਹਨ।
ਕਿਸ ਚੀਜ਼ ਦੀ ਚੋਰੀ ਹੁੰਦੀ ਸੀ ਤੇ ਤੁਸੀਂ ਕਦੇ ਦੇਖੀ ਹੈ ਵੀ ਚੋਰੀ ਅ, ਨਾਲ ਤੁਹਾਡੇ ਪਿੰਡ ਦੇ ਵਿੱਚੋਂ ਜਾਂ ਕਿਸੇ ਦੀ ਹੋਈ ਹੋਵੇ?
ਕਈ ਵਾਰੀ ਅਹ, ਬਲਦਾਂ ਦੀ ਚੋਰੀ ਹੁੰਦੀ ਹੈ ਮਤਲਬ।
ਫਿਰ ਪਤਾ ਕਿਵੇਂ ਲੱਗਦਾ ਸੀ?
ਪਤਾ ਲੱਗ ਜਾਂਦਾ, ਖੁਰੇ ਤੋਂ ਪਤਾ ਲੱਗ ਜਾਂਦਾ ਵੀ ਇਹ ਫਲਾਣਾ ਚੋਰ ਹੈ। ਤੇ ਕਈਆਂ ਦੇ ਬਈ ਡੁੱਬ ਜਾਂਦੇ ਆ, ਨਹੀਂ ਲੱਭਦੀ ਹੈ ਸ਼ੈ ਕਾਈ।
ਅੱਛਾ।
ਹਾਂ, ਝੁੱਗਿਆਂ ਝੱਗਿਆਂ ਦੀ ਘਾਟੀ ਹੁੰਦੀ ਹੈ, ਹੋਰ ਚੋਰੀ ਘੱਟ ਹੀ ਹੁੰਦੀ ਹੈ ਬਸ।
ਹਾਲਾਂਕਿ ਚੋਰੀ ਤਾਂ ਅੱਜ ਵੀ ਹੁੰਦੀ ਹੈ, ਪਰ ਅੱਜ ਫਰਕ ਹੈ, ਹੈ ਨਾ?
ਹਾਂ। ਹਾਂ, ਅੱਜ ਫਰਕ।
ਅੱਜ ਸੋਨਾ ਚਾਂਦੀ ਜਾਂ ਵਹੀਕਲ ਜ਼ਿਆਦਾਤਰ ਚੋਰੀ ਕਰਦੇ ਆ।
ਉਹ ਸਾਨੂੰ ਜਾਣਾ ਸਾਡੇ ਪਿੰਡ ਚ ਆ ਸੁਨਿਆਰੇ ਉਹ ਨਿਕਲੇ ਤੇ ਉਹਨਾਂ ਦੇ ਕੋਲ ਇੱਤਾ ਸਾਰਾ ਸੋਨਾ ਤੇਰਾ ਮੇਰਾ ਸਾਰਿਆਂ ਦੇ ਬਣਨਾ ਦਿੱਤਾ ਹੋਇਆ।
ਅੱਛਾ।
ਉਹਨਾਂ ਨੂੰ ਦਮਾਮੀ ਇੱਕ ਜਾ ਮਿਲਿਆ ਮਗਰੋਂ ਟੇ ਟੇ ਕੋਲ ਤੇ ਐਸੇ ਤਾਂ ਨਾ ਰਾ ਨਿੱਕੀ ਜਿਹੀ।
ਹਾਂ। ਹੂੰ।
ਤੇ ਉਸ ਉਸ ਆਖਿਆ ਬਈ ਸੁਨਾਰਿਆ ਸੱਟ ਦੇ ਮਾਲ, ਉਹਨਾਂ ਇੱਤਾ ਸੋਨਾ ਦੇ ਦਿੱਤਾ।
ਹੂੰ।
ਤੇ ਇੱਕ ਛੋਰੀ ਦੇ ਨੱਕ ਤੇ ਕੋਕਾ।
ਅੱਛਾ।
ਉਹ ਕੋਈ ਅੱਠ ਬਾਰਾਂ ਆਨਿਆਂ ਦਾ ਉਸ ਵੇਲੇ। ਉਹ ਆਂਹਦਾ ਇਹ ਲਾਹ ਦਿਓ। ਤੇ ਉਹ ਸੁਨਾਰੇ ਆਖਿਆ ਵੀ ਇਹ ਨਹੀਂ ਲਾਹੁੰਦਾ ਇਹ। ਤੇ ਉਹ ਆਪਣਾ ਦਮਾਮੀ ਆਂਹਦਾ ਮੈਂ ਇਹਦਾ ਨੱਕ ਵੱਢਣਾ।
ਅੱਛਾ।
ਫਿਰ ਉਹ ਐਵੇਂ ਗੱਲ, ਸਹੀ ਗੱਲ। ਅੱਛਾ, ਮੁੜ ਉਹ ਉਸ ਲਾਹ ਲਿਆ, ਸੁਨਾਰੇ ਤੇ ਲਾਹਣਾ ਕਿਹੜਾ ਔਖਾ।
ਹੂੰ।
ਉਸ ਜਾਨ ਤੇ ਹੀ ਸੱਟਾ ਤੇ ਉਹਦੇ ਕੋਲ ਆਈ ਕੁਹਾੜੀ, ਉਹਨਾਂ ਦੀ ਬੁੱਢੀਆਂ ਦੀ ਲੁਕਾਈ ਹੋਈ ਐਡਾ ਕੁ ਵੱਜਾ।
ਹੂੰ।
ਉਹ ਲੱਗਾ ਚਾਵਣ ਤੇ ਇੱਥੇ ਦੱਬੀ ਤੇ ਉਹ ਦਮਾਮੀ ਦੀ ਕੰਨੀ ਵੱਢੀ ਗਈ।
ਅੱਛਾ।
ਤੇ ਨਾਲ ਐਡਾ ਕੁ ਮਹਿੰਦਰ ਬਣਦਾ ਪਿਆ, ਉਹਦੇ ਵਿੱਚ ਦਬੋਨੇ ਤੇ ਉਹਦੇ ਕੋਲ ਬੰਦੂਕ ਆਈ, ਉਹ ਵਿੱਚ ਸੱਟਿਆ ਸੋ।
ਹੂੰ।
ਤੇ ਅਗਾਂਹ ਗਿਆ ਉਸ ਕੋਲ ਆਪਣੇ ਉਹ ਨਾਈ ਕੋਲ, ਅਕਬਰ ਕੋਲ। ਆਂਹਦਾ ਯਾਰ ਮੇਰੇ ਕੋਲ ਬੁੱਢੀਆਂ ਦਾ ਸਾਥ ਹੈ, ਮੈਨੂੰ ਜਥੇ ਚ ਅਪੜਾ।
ਹੂੰ।
ਉਹ ਮੁੜ ਸ਼ੋਹਦੇ ਉਸ ਬੰਦੇ ਰਲਾਏ ਤੇ ਉਸ ਉਹਨਾਂ ਨੂੰ ਜਥੇ ਜਾ ਅਪੜਾਇਆ।
ਅੱਛਾ, ਉਹ ਵੀ ਚੰਗਾ ਬੰਦਾ ਹੈ।
ਉਹ ਵੀ ਚੰਗਾ ਬੰਦਾ।
ਬਾਪੂ ਜੀ, ਇੱਕ ਤੁਸੀਂ ਦੱਸੀ ਹੈ ਕਿ ਅਹ, ਚਾਂਦੀ ਦੇ ਸਿੱਕੇ ਹੁੰਦੇ ਸੀ ਉਸ ਹਨਾ?
ਹਾਂ, ਸਿੱਕੇ, ਹਾਂ।
ਉਹ ਕੀ ਹੈ ਗੱਲ? ਤੁਸੀਂ ਦੱਸਿਆ ਲੇਡੀਜ਼ ਨੇ ਚੁੱਲ੍ਹੇ ਦੇ ਕੋਲ ਪੂਰਤੀ ਜਾਂ ਚੁੱਲ੍ਹੇ ਦੇ ਥੱਲੇ।
ਹਾਂ, ਉਹ ਸਾਡੀ ਬੁਆ ਦੇ ਬਚ ਗਿਆ। ਉਹ ਬਾਅਦ ਮਤਲਬ ਦੋ ਪੀਪੇ ਭਰੇ ਹੋਏ ਆ।
ਚਾਂਦੀ ਦੇ ਸਿੱਕਿਆਂ ਦੇ?
ਹਾਂ, ਸਿੱਕਿਆਂ ਦੇ ਵਿੱਚ।
ਹਾਂਜੀ।
ਉਹ ਸਰ ਚਾਂਦੀ ਦੇ ਹੀ ਹੁੰਦੇ ਆ।
ਹੂੰ।
ਹੋਰ ਸਾਨੂੰ ਮੇਰੇ ਤੇ ਇੱਕ ਮੋਰਾ ਪੈਸੇ ਦਾ ਢੀਂਦਾ, ਮੋਰੇ ਵਾਲਾ ਪੈਸਾ ਤਰਾਮੇ ਦਾ। ਤੇ ਇੱਥੇ ਮਠਿਆਈ ਢੀਂਦੀ ਆ।
ਅੱਛਾ।
ਉਸ ਮਠਿਆਈਆਂ ਸਸਤੀਆਂ ਜਾਂਦੀਆਂ।
ਮੇਲੇ ਕਿਹੜੇ ਤੇ ਜਾਂਦੇ ਸੀਗੇ?
ਮੇਲਾ ਇੱਕ ਸਾਡੇ ਪਿੰਡ ਪੀਰ ਇਸ਼ਕ ਆਏਗਾ, ਪੀਰ ਉਡੇਲੀ ਸ਼ਾਹ ਦਾ।
ਹਾਂਜੀ।
ਇੱਕ ਨੱਥਨ ਲਾਲ ਦਾ, ਇਹ ਦੋ ਮੇਲੇ ਹੁੰਦੇ ਆ ਸਾਡੇ ਪਿੰਡ 'ਚ।
ਉੱਥੇ ਜਾਂਦੇ ਹੁੰਦੇ ਸੀ?
ਆਪ ਜਾਂਦੇ ਆ, ਪਿੰਡ ਦੇ ਵਿੱਚ ਹੀ ਹੋਇਆ ਮੈਂ।
ਗੋਲਾਂ ਗੋਲਾਂ ਹੁੰਦੀਆਂ ਸੀਗੀਆਂ?
ਗੋਲਾਂ ਗੋਲਾਂ ਵਾਧੂ ਹੁੰਦੀਆਂ।
ਤੇ ਕੋਈ ਕਲਾਕਾਰ ਵੀ ਆਂਦੇ ਹੋਣੇ ਆ?
ਕਲਾਕਾਰ ਉਸ ਵੇਲੇ ਘੱਟ ਹੀ ਹੁੰਦੇ ਆ।
ਘੱਟ ਹੀ ਆ।
ਹਾਂ, ਹੁੰਦੇ ਹੁੰਦੇ ਆ ਮਾੜੇ ਮੋਟੇ, ਪਰ ਘੱਟ ਹੀ ਹੁੰਦੇ ਆ ਬਸ।
ਅੱਛਾ ਬਾਪੂ ਜੀ, ਉਹ ਵੇਲਾ ਤੁਹਾਨੂੰ ਯਾਦ ਆਂਦਾ ਪਿਛਲਾ ਜਿਹੜਾ ਬਚਪਨ ਦੇ ਵਿੱਚ ਗੁਜ਼ਰਿਆ ਸੀ?
ਹਾਂ, ਯਾਦ ਹੈ।
ਤੁਹਾਡਾ ਦਿਲ ਕਰਦਾ ਵੀ ਉਹ ਆਪਦਾ ਪਿੰਡ ਫਿਰ ਦੇਖ ਲਾਂ?
ਹਾਂ, ਦਿਲ ਤਾਂ ਕਰਦਾ ਹੈ, ਦਿਲ ਕਰਦਾ ਹੈ, ਪਰ ਹੁਣ ਯਾਰ ਅਗਲੇ ਆਪਾਂ ਨੂੰ ਜਾਵਣ ਕੌਣ ਦਿੰਦਾ?
ਪਿੰਡ ਲੱਭ ਲਓਗੇ ਵੈਸੇ ਤੁਸੀਂ?
ਹਾਂ, ਲੱਭ ਲਵਾਂਗਾ, ਮੈਨੂੰ ਸਭ ਪਤਾ ਹੈ।
ਸਭ ਪਤਾ ਹੈ।
ਹੋਰ।
ਉਸ ਜ਼ਮਾਨੇ ਦੇ ਵਿੱਚ ਤੇ ਅੱਜ ਦੇ ਜ਼ਮਾਨੇ ਦੇ ਵਿੱਚ ਫਰਕ ਕੀ ਨਜ਼ਰ ਆਇਆ? ਤੁਸੀਂ ਦੋਨੋਂ ਜ਼ਮਾਨੇ ਵੇਖ ਲਏ।
ਹਾਂ।
ਤੇ ਅੱਗੇ ਪਿਆਰ ਮੁਹੱਬਤ ਜ਼ਿਆਦਾ ਸੀਗਾ।
ਹਾਂ, ਅੱਗੇ ਜ਼ਿਆਦਾ।
ਅੱਜ ਉਹੋ ਜਿਹਾ ਲੱਗਦਾ?
ਨਾ, ਉਹੋ ਜਿਹਾ ਨਹੀਂ, ਹੁਣ ਘੱਟ ਹੈ। ਜਿੰਦੀ ਕੁ ਗੱਡੀ ਚੱਲਦੀ ਹੈ ਉਹ ਠੀਕ ਹੈ।
ਹੂੰ।
ਤੇ ਜਿਹੜਾ ਕਮਜ਼ੋਰ ਹੈ ਉਹਦੇ ਤੇ ਨੇੜੇ ਬਹਿਣਾ ਬਿਰਾ ਨੇੜੇ ਨਹੀਂ ਲੱਗਦਾ।
ਹਾਂ, ਹੁਣ ਜ਼ਮਾਨੇ ਦਾ ਫਰਕ ਪੈ ਗਿਆ।
ਬੜਾ ਫਰਕ ਹੈ। ਅੱਗੇ ਬੜਾ ਆਪਣੇ ਕੰਬੋਹ ਨਾ, ਜਿੰਦੀ ਕੁੜੀ ਦਾ ਮੁੰਡੇ ਦਾ ਵਿਆਹ ਹੋਣਾ ਨਾ, ਤੇ ਦੂਏ ਘਰ ਆਖਣਾ, ਯਾਰ ਘਿਓ ਥੋੜਾ ਵੀ ਤੂੰ ਮੇਰੇ ਘਰੋਂ ਚਾ ਲਵੀਂ, ਪਰ ਦੇਵੀਂ ਉਹ ਘਿਓ ਦਾ ਘਿਓ, ਇਹ ਭਾਂਡੇ ਭਰ ਦੇਵੀਂ।
ਹੂੰ। ਅੱਛਾ।
ਤੇ ਅਸੀਂ ਭਾਵੇਂ ਦੋ ਸਾਲਾਂ ਨੂੰ ਦੇ ਦੇਵੀਂ, ਇੱਕ ਤਾਂ ਪਿਆਰ ਆ ਉਸ।
ਇਹ ਮੇਰੇ ਸਮਾਲੇ 'ਚ ਬੜਾ ਮੈਂ।
ਮਤਲਬ ਧੀ ਭੈਣ ਨੂੰ ਧੀ ਭੈਣ ਹੀ ਸਮਝਦੇ ਸੀ ਪੂਰੀ ਤਰ੍ਹਾਂ, ਸਹੀ ਤਰੀਕੇ
ਪੂਰਾ ਪੂਰਾ ਇੱਜ਼ਤ ਦੇ ਸੀਰੀ ਸੀ, ਹਿੰਦੂ ਮੁਸਲਮਾਨ ਇੱਜ਼ਤ ਦੇ ਸੀਰੀ ਸੀ ਸਰ।
ਸਾਂਝਾ ਪਿਆਰ ਬਣਿਆ।
ਹਾਂ, ਸਾਂਝਾ ਪਿਆਰ ਬੜਾ ਵਧੀਆ।